ਪਿਆਰੇ ਬੱਚਿਓ, ਅੱਜ ਦੀ ਇਸ ਵੀਡੀਓ ਵਿੱਚ ਅਸੀਂ ਸ਼੍ਰੀਮਤੀ ਇੰਦਰਾ ਗਾਂਧੀ, ਜੋ ਕਿ ਭਾਰਤ ਦੀ ਪਹਿਲੀ ਮਹਿਲਾ ਪ੍ਰਧਾਨ ਮੰਤਰੀ ਹੋਏ ਸਨ, ਉਹਨਾਂ ਦੇ ਬਾਰੇ ਲੇਖ ਲਿਖਣ ਜਾ ਰਹੇ ਹਾਂ। ਚਲੋ ਸ਼ੁਰੂ ਕਰਦੇ ਹਾਂ। ਸ਼੍ਰੀਮਤੀ ਇੰਦਰਾ ਗਾਂਧੀ ਇੱਕ ਭਾਰਤੀ ਰਾਜਨੇਤਾ ਸੀ, ਜਿਸ ਨੇ ਉੱਨੀ ਸੌ ਛਿਆਹਠ ਤੋਂ ਉੱਨੀ ਸੌ ਸਤੱਤਰ ਤੱਕ ਅਤੇ ਫਿਰ ਉੱਨੀ ਸੌ ਅੱਸੀ ਤੋਂ ਲੈ ਕੇ ਉੱਨੀ ਸੌ ਚੁਰਾਸੀ ਵਿੱਚ ਹੱਤਿਆ ਤੱਕ ਭਾਰਤ ਦੀ ਪ੍ਰਧਾਨ ਮੰਤਰੀ ਵਜੋਂ ਸੇਵਾ ਨਿਭਾਈ। ਉਹ ਭਾਰਤ ਦੀ ਪਹਿਲੀ ਅਤੇ ਅੱਜ ਤੱਕ ਕੇਵਲ ਮਹਿਲਾ ਪ੍ਰਧਾਨ ਮੰਤਰੀ ਸੀ। ਆਪ ਭਾਰਤ ਦੇ ਪਹਿਲੇ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਨਹਿਰੂ ਦੀ ਧੀ ਸੀ। ਆਪ ਜੀ ਦੀ ਮਾਤਾ ਦਾ ਨਾਂ ਕਮਲਾ ਨਹਿਰੂ ਸੀ। ਆਪ ਜੀ ਦਾ ਵਿਆਹ ਫਿਰੋਜ਼ ਗਾਂਧੀ ਜੀ ਨਾਲ ਹੋਇਆ। ਆਪ ਜੀ ਦੇ ਦੋ ਪੁੱਤਰ ਸ਼੍ਰੀ ਰਾਜੀਵ ਗਾਂਧੀ ਅਤੇ ਸੰਜੇ ਗਾਂਧੀ ਜੀ ਹੋਏ। ਆਪ ਉੱਨੀ ਸੌ ਚੌਂਹਠ ਵਿੱਚ ਨਹਿਰੂ ਜੀ ਦੀ ਮੌਤ ਤੋਂ ਬਾਅਦ ਪ੍ਰਧਾਨ ਮੰਤਰੀ ਲਾਲ ਬਹਾਦਰ ਸ਼ਾਸਤਰੀ ਜੀ ਦੀ ਸਰਕਾਰ ਵਿੱਚ ਸੂਚਨਾ ਅਤੇ ਪ੍ਰਸਾਰਣ ਮੰਤਰੀ ਨਿਯੁਕਤ ਹੋਏ। ਲਾਲ ਬਹਾਦਰ ਸ਼ਾਸਤਰੀ ਜੀ ਦੀ ਮੌਤ ਤੋਂ ਬਾਅਦ ਸ਼੍ਰੀਮਤੀ ਇੰਦਰਾ ਗਾਂਧੀ ਜੀ ਦੇਸ਼ ਦੀ ਪ੍ਰਧਾਨ ਮੰਤਰੀ ਬਣੀ। ਸੰਨ ਉੱਨੀ ਸੌ ਛਿਆਹਠ ਤੋਂ ਉੱਨੀ ਸੌ ਸਤੱਤਰ ਤੱਕ ਆਪ ਜੀ ਦੇ ਪਹਿਲੇ ਸ਼ਾਸਨ ਕਾਲ ਵਿੱਚ ਦੇਸ਼ ਨੇ ਕਈ ਖੇਤਰਾਂ ਵਿੱਚ ਅਦੁੱਤੀ ਸ਼ਲਾਘਾਯੋਗ ਤਰੱਕੀ ਕੀਤੀ। ਆਪ ਜੀ ਦੇ ਸ਼ਾਸਨ ਕਾਲ ਵਿੱਚ ਬੈਂਕਾਂ ਦਾ ਕੌਮੀਕਰਨ ਕਰ ਦਿੱਤਾ ਗਿਆ। ਉੱਨੀ ਸੌ ਇਕਹੱਤਰ ਵਿੱਚ ਭਾਰਤ ਪਾਕ ਜੰਗ ਜਿੱਤੀ ਅਤੇ ਨੱਬੇ ਹਜ਼ਾਰ ਪਾਕਿਸਤਾਨੀ ਫੌਜੀਆਂ ਤੋਂ ਹਥਿਆਰ ਸੁੱਟਵਾ ਕੇ ਆਪ ਜੀ ਨੇ ਦੇਸ਼ ਦਾ ਮਾਣ ਵਧਾਇਆ। ਪਾਕਿਸਤਾਨ ਦਾ ਇੱਕ ਅੰਗ ਕੱਟ ਕੇ ਬੰਗਲਾਦੇਸ਼ ਦੀ ਸਥਾਪਨਾ ਕੀਤੀ ਅਤੇ ਭਾਰਤ ਰਤਨ ਦੀ ਉਪਾਧੀ ਪ੍ਰਾਪਤ ਕੀਤੀ। ਉੱਨੀ ਸੌ ਛਿਹੱਤਰ ਈਸਵੀ ਵਿੱਚ ਪਰਮਾਣੂ ਧਮਾਕਾ ਕੀਤਾ ਗਿਆ। ਸੋਲਾਂ ਮਾਰਚ ਉੱਨੀ ਸੌ ਸਤੱਤਰ ਈਸਵੀ ਦੀਆਂ ਚੋਣਾਂ ਵਿੱਚ ਆਪ ਜੀ ਦੀ ਪਾਰਟੀ ਨੂੰ ਕੁਝ ਕਾਰਨਾਂ ਕਰਕੇ ਹਾਰ ਦਾ ਮੂੰਹ ਤੱਕਣਾ ਪਿਆ ਅਤੇ ਨਵੀਂ ਜਨਤਾ ਪਾਰਟੀ ਉੱਭਰ ਕੇ ਸਾਹਮਣੇ ਆਈ। ਫਿਰ ਇਹ ਜਨਤਾ ਪਾਰਟੀ ਢਾਈ ਸਾਲਾਂ ਵਿੱਚ ਆਪਸੀ ਫੁੱਟ, ਘਿਨਾਉਣੇ ਬਦਲੇ ਅਤੇ ਈਰਖਾ ਸਾੜੇ ਦੀ ਭਾਵਨਾ ਕਾਰਨ ਖੇਰੂ-ਖੇਰੂ ਹੋ ਗਈ। ਚਾਰ ਜਨਵਰੀ ਉੱਨੀ ਸੌ ਅੱਸੀ ਦੀਆਂ ਉੱਨੀ ਸੌ ਅੱਸੀ ਈਸਵੀ ਦੀਆਂ ਲੋਕ ਸਭਾ ਚੋਣਾਂ ਵਿੱਚ ਲੋਕਾਂ ਨੇ ਮੁੜ ਆਪ ਵਿੱਚ ਭਰੋਸਾ ਪ੍ਰਗਟ ਕਰਦੇ ਹੋਏ ਆਪ ਜੀ ਦੀ ਪਾਰਟੀ ਨੂੰ ਬਹੁਮਤ ਪ੍ਰਾਪਤ ਕਰਾ ਕੇ ਜਿਤਾਇਆ। ਉੱਨੀ ਜਨਵਰੀ ਉੱਨੀ ਸੌ ਅੱਸੀ ਈਸਵੀ ਨੂੰ ਆਪ ਜੀ ਨੇ ਪ੍ਰਧਾਨ ਮੰਤਰੀ ਦੀ ਪਦਵੀ ਸੰਭਾਲੀ ਅਤੇ ਦੇਸ਼ ਵਿੱਚ ਮਜ਼ਬੂਤ ਅਤੇ ਜ਼ਿੰਮੇਵਾਰ ਸਰਕਾਰ ਕਾਇਮ ਕੀਤੀ।
ਆਪ ਜੀ ਦੇ ਇਸ ਕਾਰਜਕਾਲ ਵਿੱਚ ਤਿੰਨ ਅਪ੍ਰੈਲ ਉੱਨੀ ਸੌ ਚੁਰਾਸੀ ਨੂੰ ਭਾਰਤ ਦੇ ਪਹਿਲੇ ਪੁਲਾੜ ਯਾਤਰੀ ਰਕੇਸ਼ ਸ਼ਰਮਾ ਨੇ ਉਡਾਨ ਭਰੀ ਅਤੇ ਵਿਗਿਆਨਿਕ ਦੌੜ ਵਿੱਚ ਭਾਰਤ ਦਾ ਸਿਰ ਉੱਚਾ ਕੀਤਾ। ਆਪ ਆਪਣੇ ਇਸ ਕਾਰਜਕਾਲ ਵਿੱਚ ਮਹਿੰਗਾਈ ਤੇ ਥੁੜ ਨੂੰ ਠੱਲ੍ਹ ਪਾਉਣ, ਦੇਸ਼ ਵਿੱਚ ਸਿਰ ਚੁੱਕ ਰਹੇ ਫਿਰਕੂ ਅਨਸਰਾਂ ਨੂੰ ਦਬਾਉਣ ਅਤੇ ਅਸਮ ਤੇ ਪੰਜਾਬ ਵਰਗੇ ਮਸਲੇ ਨੂੰ ਹੱਲ ਕਰਨ ਲਈ ਯਤਨਸ਼ੀਲ ਰਹੇ। ਇਕੱਤੀ ਅਕਤੂਬਰ ਉੱਨੀ ਸੌ ਚੁਰਾਸੀ ਈਸਵੀ ਨੂੰ ਆਪ ਜੀ ਦੇ ਦੋ ਅੰਗਰੱਖਕਾਂ ਨੇ ਆਪ ਜੀ ਤੇ ਗੋਲੀਆਂ ਚਲਾ ਕੇ ਆਪ ਜੀ ਦੀ ਹੱਤਿਆ ਕਰ ਦਿੱਤੀ। ਇੰਦਰਾ ਗਾਂਧੀ ਸੱਚੀ ਦੇਸ਼ ਭਗਤ, ਮਹਾਨ ਸ਼ਖਸੀਅਤ ਅਤੇ ਨਿਧੜਕ ਇਸਤਰੀ ਸੀ, ਜਿਸ ਕਾਰਨ ਆਪ ਜੀ ਨੂੰ ਆਇਰਨ ਲੇਡੀ ਵੀ ਕਿਹਾ ਜਾਂਦਾ ਸੀ।